ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ? ਠੀਕ ਠਾਕ, ਵਧੀਆ। ਹੋਰ ਮੇਰੇ ਵੀਰ ਭਰਾਵਾਂ ਦਾ ਕੀ ਹਾਲ ਚਾਲ? ਠੀਕ ਠਾਕ ਜੇ? ਤੇ ਅਸੀਂ ਵੀ ਸਾਰੇ ਠੀਕ ਠਾਕ। ਤੇ ਪਹਿਲਾਂ ਤੇ ਕਰੋ ਚੈਨਲ ਸਬਸਕ੍ਰਾਈਬ RanaSimar vlog ਵੇਖਣ ਵਾਸਤੇ ਤੇ ਵਧੀਆ ਵਧੀਆ ਬਲੌਗ ਵੇਖਣ ਵਾਸਤੇ। ਤੇ ਅੱਜ ਅਸੀਂ ਚੱਲੇ ਆਂ, ਆਧਾਰ ਕਾਰਡ ਦੀ ਇਹਦੀ ਹੋਣੀ ਆ ਫੋਟੋ। ਤੇ ਅਸੀਂ ਪਹਿਲਾਂ ਤੇ ਆਧਾਰ ਕਾਰਡ ਕਢਾ ਕੇ ਲੈ ਕੇ ਆਏ ਤੇ ਹੁਣ ਅਸੀਂ ਫੋਟੋ ਕਰਾਉਣ ਚੱਲੇ ਆਂ। ਤੇ ਹੁਣ ਹੋ ਗਈ ਆ ਤਿਆਰ ਤੇ ਅਸੀਂ ਵੀ ਤਿਆਰ ਹੋ ਗਏ ਆਂ ਤੇ ਹੁਣ ਅਸੀਂ ਚੱਲੇ ਆਂ ਤੇ ਤੁਹਾਨੂੰ ਮਿਲਨੇ ਆਂ ਜੀ ਉੱਥੇ ਜਾ ਕੇ। ਸਤਿ ਸ੍ਰੀ ਅਕਾਲ ਜੀ। ਤੇ ਹੋਣ ਡਈ ਆ ਤਿਆਰ, ਹੋ ਗਈ ਆ ਕਿ ਨਹੀਂ ਅਜੇ? ਅਸੀਂ ਇੱਧਰ ਲੈ ਲਈਆਂ ਆਧਾਰ ਕਾਰਡ ਦੀਆਂ ਫੋਟੋਆਂ ਫਾਟੋਆਂ, ਜੋ ਵੀ ਲੈਣਾ ਲੂਣਾ। ਤੇ ਇਹ ਹੋ ਗਈ ਆ ਰੈਡੀ। ਤੇ ਚੱਲ ਚੱਲ, ਜਲਦੀ ਕਰ, ਜਲਦੀ ਕਰ, ਜਲਦੀ, ਟਾਈਮ ਥੋੜ੍ਹਾ ਆ ਤੇ ਮੁੜ ਕੇ ਨਾ ਬੰਦ ਨਾ ਹੋ ਜੇ ਉਹ, ਤੈਨੂੰ ਪਤਾ ਹੀ ਆ, 2 ਕੁ ਵਜੇ ਹੋ ਜਾਂਦਾ ਮੇਰੇ ਹਿਸਾਬ ਨਾਲ ਸੁਵਿਧਾ ਕੇਂਦਰ। ਤੇ ਚੱਲ ਆ ਹੋ ਰੈਡੀ, ਆ ਜਾ। ਤੇ ਜੀ ਧੁੱਪ ਬੜੀ ਸ਼ਾਨਦਾਰ ਚੜ੍ਹੀ ਅੱਜ। ਤੇ ਇੱਧਰ ਵੀ ਸਾਡੇ ਲੱਗੇ ਆ ਕਿੰਨੂ, ਇੱਧਰ ਲੱਗਣੀਆਂ ਸਾਡੀਆਂ ਨਗਾਠਾਂ, ਬੂਰ ਪੈ ਗਿਆ ਇਹਨੂੰ। ਤੇ ਇੱਧਰ ਸਾਡਾ ਲੱਗਾ ਧਨੀਆ, ਤੇ ਪਾਲਕ ਤੇ ਹੋਈ ਨਹੀਂ, ਧਨੀਆ ਜ਼ਰੂਰ ਹੋ ਗਿਆ ਸਾਡਾ। ਪਹਿਲਾਂ ਕਹਿੰਦੇ ਹੁੰਦੇ ਆ ਵੀ ਪਾਲਕ ਹੁੰਦੀ ਆ, ਪਰ ਸਾਡਾ ਪਹਿਲਾਂ ਧਨੀਆ ਹੋ ਗਿਆ, ਪਾਲਕ ਨਹੀਂ ਹੋਈ। ਤੇ ਬਾਕੀ ਵਧੀਆ ਮੌਸਮ ਆ ਤੇ ਹੁਣ ਜਾ ਕੇ ਤੁਹਾਨੂੰ ਉੱਥੇ ਮਿਲਨੇ ਆ ਜੀ। ਯਾਰ, ਕਿੰਨਾ ਕੁ ਟਾਈਮ ਲਾਉਣਾ ਤੂੰ ਦੱਸ ਮੈਨੂੰ, ਹੈਂ? ਜਲਦੀ ਜਲਦੀ ਕਰ, ਟਾਈਮ ਲਾ ਕੇ ਇੰਨਾ ਲਾਉਣ ਡਈ ਆ, ਅਜੇ ਰੈਡੀ ਨਹੀਂ ਹੋਣ ਡਈ ਆ। ਤੇਰੇ ਨਾਲ ਮਗਰੋਂ ਲੱਗ ਕੇ ਪਹਿਲਾਂ ਤਿਆਰ ਹੋ ਗਿਆ, ਪਰ ਤੂੰ ਨਹੀਂ ਕੇ ਤੇ ਬੁਲਾ। ਹਾਂ, ਚਲੋ ਜੀ, ਅਸੀਂ ਹੋ ਗਏ ਰੈਡੀ ਤੇ ਹੁਣ ਜੀ ਅਸੀਂ ਚੱਲੇ ਆਂ ਤੇ ਮਿਲਨੇ ਆ ਤੁਹਾਨੂੰ ਜਾ ਕੇ। ਤੇ ਵਧੀਆ ਵਧੀਆ ਬਲੌਗ ਵੇਖਣ ਵਾਸਤੇ ਚੈਨਲ ਕਰ ਲਓ ਸਬਸਕ੍ਰਾਈਬ RanaSimar vlog ਵੇਖਣ ਵਾਸਤੇ। ਤੇ ਹੋਰ ਦੱਸਦੇ ਆਂ, ਮਿਲਨੇ ਆ ਜੀ ਤੁਹਾਨੂੰ ਜਾ ਕੇ ਉੱਥੇ।
ਅੱਜ ਅਸੀਂ ਜਾਣ ਡੇ ਜੇ ਆਧਾਰ ਕਾਰਡ ਦਾ ਕੰਮ ਕਰਾਉਣ ਵਾਸਤੇ। ਤੇ ਵੇਖੋ, ਆਧਾਰ ਕਾਰਡ ਦਾ ਕੰਮ ਹੁੰਦਾ, ਮੈਂ ਕਹਿੰਦਾ ਰਫਾ ਰਫਾ ਹੋ ਜਾਏਗਾ। ਇਹ ਜਾਣ ਡੇ ਅਸੀਂ ਧਾਰੀਵਾਲੋਂ। ਤੇ ਪਿੱਛੇ ਤੇ ਟ੍ਰੈਫਿਕ ਬੜੀ ਤੇ ਵੀਡੀਓ ਬਣਾਈ ਨਹੀਂ ਗਈ। ਇੱਥੇ ਹੁਣ ਰੋਡ ਤੇ ਜਾਣ ਡੇ ਆ। ਉਹ ਜਾਣਾ ਆ ਬਿਧੀਪੁਰ।
ਆਏ ਜੀ ਸੁਵਿਧਾ ਕੇਂਦਰ ਤੇ ਹੋ ਗਈ ਆ ਲਾਈਟ ਬੰਦ। ਤੇ ਇੱਧਰ ਨੰਬਰ, ਇੱਧਰ ਲਾਗੇ ਸਕੂਲ ਆ, ਸਰਕਾਰੀ ਸਕੂਲ। ਤੇ ਇੱਧਰ ਸੁਵਿਧਾ ਕੇਂਦਰ ਆ। ਲਾਈਟ ਬੰਦ ਆ ਤੇ ਖਲੋਤੀ ਆ। ਬਣ ਜਾਏਗਾ, ਟੈਨਸ਼ਨ ਨਾ ਲੈ। ਅੱਜ ਆਧਾਰ ਕਾਰਡ ਹੋਣਾ ਅਪਡੇਟ, ਅਪਡੇਟ ਕਰਾਉਣਾ ਆ, ਕਰਾ ਕੇ ਫਿਰ ਐਡਰੈਸ ਚੇਂਜ ਕਰਾਉਣਾ ਇਹਦਾ। ਸੁਵਿਧਾ ਕੇਂਦਰ।
ਅਸੀਂ ਫਿਰ ਦੋਨੋਂ ਖਲੋਤੇ ਆ ਤੇ ਟਾਈਮ ਲੱਗਣ ਡਿਆ ਆ, 1 ਵੱਜ ਗਿਆ, 1:15 ਹੋ ਗਿਆ ਆ। ਤੇ ਵੇਖੋ ਜੀ ਹੁਣ ਕਿੰਨਾ ਕੁ ਟਾਈਮ ਹੋਰ ਲੱਗਦਾ ਆ ਤੇ ਫਿਰ ਅਸੀਂ ਜਾਵਾਂਗੇ ਘਰ ਨੂੰ। ਕੰਮ ਕਰਾ ਕੇ ਜਾਣਾ ਜੋ ਮਰਜ਼ੀ ਹੋ ਜੇ। ਤੇ ਵੀ ਕੀ ਹੋਇਆ? ਨਾਲੇ ਵੇਖਦੇ ਆ, ਜੇ ਟਾਈਮ ਲੱਗਾ ਫਿਰ ਭੂਆ ਕੋਲ ਵੀ ਜਾਵਾਂਗੇ, ਨਹੀਂ ਤੇ ਫਿਰ ਘਰੇ ਜਾਵਾਂਗੇ। ਤੇ ਹੋਰ ਬਾਕੀ ਵਧੀਆ ਠੀਕ ਠਾਕ ਸਾਰੇ ਮੇਰੇ ਵੀਰ ਭਰਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ RanaSimar vlog ਵੇਖਣ ਵਾਸਤੇ, ਵਧੀਆ ਵਧੀਆ ਵੇਖਣ ਵਾਸਤੇ। ਨਹੀਂ ਖਾਈਏ, ਭੁੱਖ ਲੱਗ ਵੀ ਗਈ ਇਹਨੂੰ। ਹੈ ਸਕੂਲ, ਸਰਕਾਰੀ ਸਕੂਲ। ਅਸੀਂ ਖਲੋਤੇ ਹਾਂ ਬੰਦ ਖਾਨ ਚਣਿਆਂ ਵਾਲਾ। ਤੇ ਇੱਧਰ ਸ਼ਹਿਰ ਆ ਸਾਰਾ, ਬਾਜ਼ਾਰ, ਗੁਰਦੁਆਰਾ, ਬੱਸਾਂ ਵੀ। ਚਣਿਆਂ ਵਾਲਾ ਬੜੇ ਦਿਨ ਹੋ ਗਏ ਕਹਿੰਦੀ ਖਾਣਾ ਖਾਣਾ, ਅੱਜ ਮੈਂ ਖਵਾ ਹੀ ਦਿੰਦਾ। ਅਸੀਂ ਆ ਗਏ ਜੀ ਘਰ ਤੇ ਕੰਮ ਸਾਡਾ ਫੇਰ ਨਹੀਂ ਹੋਇਆ ਆਧਾਰ ਕਾਰਡ ਦਾ। ਉੱਥੇ ਹੋ ਗਈ ਲਾਈਟ ਬੰਦ ਤੇ ਹੁਣ ਫੇਰ ਪੈ ਗਿਆ ਜੀ ਸੋਮਵਾਰ ਜਾਣਾ ਪੈਣਾ ਫੇਰ। ਤੇ ਅਪਡੇਟ ਵੀ ਨਹੀਂ ਹੋਇਆ ਆਧਾਰ ਕਾਰਡ ਤੇ ਫੋਟੋ ਹੋਣੀ ਉਹ ਵੀ ਨਹੀਂ ਹੋਈ। ਤੇ ਹੁਣ ਜਾਵਾਂਗੇ ਅਸੀਂ ਸੋਮਵਾਰ, ਕਿਉਂਕਿ ਕੱਲ੍ਹ ਵੀ ਨਹੀਂ ਜਾਣਾ, ਸ਼ਨੀਵਾਰ ਉੱਦਾਂ ਵੀ ਨਹੀਂ। ਤੇ ਆ ਬੈਠੀ ਆਣ ਕੇ, ਹੋਇਆ ਨਹੀਂ ਕੰਮ ਹੈਂ? ਕੁੜੀ ਵਿਚਾਰੀ ਬੜੀ ਖੁਸ਼ ਹੋ ਕੇ ਗਈ ਵੀ ਚੱਲ ਆਧਾਰ ਕਾਰਡ ਬਣ ਜੂਗਾ, ਬਣ ਜੂਗਾ, ਪਰ ਨਹੀਂ ਬਣਿਆ। ਚੱਲ ਕੋਈ ਗੱਲ ਨਹੀਂ, ਸੋਮਵਾਰ ਚੱਲ ਜਾਂਗੇ ਤੇ ਸੋਮਵਾਰ ਨਾਲੇ ਅਪਡੇਟ ਹੋ ਜੂਗਾ ਤੇ ਨਾਲੇ ਆਧਾਰ ਕਾਰਡ ਬਣਾ ਲਿਆਵਾਂਗੇ, ਹਨਾ? ਮਿਲਦਾ ਤੇ ਮੈਂ 15 ਦਿਨਾਂ ਬਾਅਦ ਹੀ ਆ ਫੇਰ ਆਧਾਰ ਕਾਰਡ।
ਟਾਈਮ ਲੱਗਦਾ।
ਤੇ ਟਾਈਮ ਤੇ ਲੱਗਣਾ ਲੱਗਣਾ, ਠੀਕ ਹੈ ਨਾ? ਤੇ ਹੋਰ ਬਾਕੀ ਸਾਰੇ ਠੀਕ ਠਾਕ?
ਸਾਨੂੰ ਕਿਹੜਾ ਐਮਰਜੈਂਸੀ ਚਾਹੀਦਾ।
ਆਹੋ ਚੱਲ ਕੋਈ ਨਹੀਂ, ਆਪੇ ਬਣ ਜੂਗਾ, 5-10 ਦਿਨਾਂ ਤੱਕ ਆ ਜੂਗਾ ਤੇ ਫੇਰ ਨਾ ਕੀ ਆ ਬਣਾ ਲਾਂਗੇ, ਕੋਈ ਗੱਲ ਨਹੀਂ। ਹੋਰ ਬਾਕੀ ਭੂਆ ਕੋਲ ਵੀ ਹੋਏ ਅਸੀਂ
ਤੇ ਉੱਥੇ ਸਾਡੇ ਕੋਲ ਵਲੌਗ ਬਣਿਆ।
ਉੱਥੇ ਵਲੌਗ ਬਣਿਆ ਨਹੀਂ ਤੇ ਮੁੜ ਕੇ ਹੁਣੇ ਘਰੇ ਆਏ ਆ ਤੇ ਘਰੇ ਆਣ ਕੇ ਦੁੱਧ ਦੱਧ ਲਿਆਂਦਾ, ਇਹ ਗਰਮ ਕਰਨ ਲੱਗੀ ਆ ਤੇ ਗਰਮ ਕਰਕੇ ਮੁੜ ਕੇ ਕੋਈ ਵੀਡੀਓ ਵੂਡੀਓ ਅਸੀਂ ਬਣਾਉਂਦੇ ਆ, ਰੀਲ ਨਵੀਂ ਪਾਉਂਦੇ ਆ। ਤੇ ਮੇਰੇ ਭਰਾ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵਧੀਆ ਵਧੀਆ ਵਲੌਗ ਵੇਖਣ ਵਾਸਤੇ ਤੇ ਕਰ ਵੀ ਲਿਆ ਕਰੋ ਯਾਰ ਚੈਨਲ ਨੂੰ, ਤੁਸੀਂ ਤਾਂ ਕਰਦੇ ਵੀ ਨਹੀਂ, ਵਲੌਗ ਵੇਖ ਕੇ ਛੱਡ ਦਿੰਦੇ ਜੋ। ਤੇ ਹੋਰ ਬਾਕੀ ਵਾਪਸ ਚੱਲ ਜਾਂਦੇ ਵਲੌਗ ਵੇਖ ਕੇ। ਤੇ ਪੱਕਾ ਮੇਰਾ ਵੀਰ ਭਰਾ ਕਰਿਆ ਕਰੋ ਯਾਰ ਚੈਨਲ ਨੂੰ ਸਬਸਕ੍ਰਾਈਬ।
ਭੈਣਾਂ ਵੀ ਕਿਹਾ ਕਰੋ।
ਭੈਣਾਂ ਨੂੰ ਵੀ, ਸਾਰਿਆਂ ਨੂੰ। ਪਾਲਕ ਪਨੀਰ ਬਣਾਇਆ ਤੇ ਹੁਣ ਅਸੀਂ ਨਾ ਕਿ ਇਹ 'ਚ ਪਾਵਾਂਗੇ ਪਨੀਰ ਤੇ ਇਸ ਤੋਂ ਬਾਅਦ ਫਿਰ ਜਾਏਗਾ ਸਾਡੇ ਪੇਟ 'ਚ। ਹੋਰ ਬਾਕੀ ਠੀਕ ਠਾਕ? ਇਹ ਖਲੋਤੀ ਆ। ਤੇ ਬਣ ਗਿਆ ਪਾਲਕ ਪਨੀਰ ਬਸ?
ਹਾਂਜੀ।
ਤੇ ਹੁਣ ਪਨੀਰ ਪਾਉਣਾ ਆ?
ਹਾਂਜੀ।
ਤੇ ਰਾਤ ਦਾ ਹੋ ਗਿਆ ਟਾਈਮ, ਵੱਜ ਗਏ ਆ 7:30 ਤੇ ਰਾਤ ਪੂਰੀ ਹੋ ਗਈ ਆ। ਇੱਧਰ ਵੇਖੋ ਸਾਰੇ ਜਣੇ, ਰਾਤ ਪੂਰੀ ਆ। ਤੇ ਯਾਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ RanaSimar vlog ਵੇਖਣ ਵਾਸਤੇ ਤੇ ਛੇਤੀ ਛੇਤੀ ਮੇਰਾ ਵੀਰ ਭਰਾ। ਬਾਕੀ ਕਮੈਂਟ ਵੀ ਕਰਿਆ ਕਰੋ ਮੇਰਾ ਭਰਾ ਵਲੌਗ ਨੂੰ ਤੇ ਦੱਸਿਆ ਕਰੋ ਵੀ ਕਿਹੜੀ ਕਿਹੜੀ ਸਾਡੇ 'ਚ ਕਮੀ ਆ, ਤੇ ਫਿਰ ਉਹ ਕਮੀਆਂ ਅਸੀਂ ਸੁਧਾਰਾਂਗੇ ਸਾਰੀਆਂ। ਤੇ ਹੋਰ ਬਾਕੀ ਠੀਕ ਠਾਕ ਸਾਰੇ ਮੇਰੇ ਵੀਰ ਭਰਾ? ਤੇ ਅਸੀਂ ਵੀ ਠੀਕ ਠਾਕ ਆ। ਹੋਰ ਮੇਰੀਆਂ ਭੈਣਾਂ ਵੀ ਕੀ ਹਾਲ ਚਾਲ, ਠੀਕ ਠਾਕ ਸਾਰੀਆਂ? ਤੇ ਚਲੋ ਜੀ, ਠੀਕ ਹੀ ਚਾਹੀਦਾ ਜੀ ਸਾਰਿਆਂ ਦਾ। ਹੋਰ ਮੇਰੀਆਂ ਮਾਵਾਂ ਦਾ ਠੀਕ ਠਾਕ ਸਾਰੇ? ਚੈਨਲ ਨੂੰ ਕਰ ਲਓ ਸਬਸਕ੍ਰਾਈਬ RanaSimar vlog ਵੇਖਣ ਵਾਸਤੇ। ਤੇ ਹੋਰ ਬਾਹਰ ਵਾਲੇ ਮੇਰੇ ਭਰਾਵਾਂ ਦਾ ਕੀ ਹਾਲ ਚਾਲ, ਮੇਰੀਆਂ ਭੈਣਾਂ ਦਾ ਕੀ ਹਾਲ ਚਾਲ, ਠੀਕ ਠਾਕ ਸਾਰੇ? ਬਾਹਰ ਵਾਲੇ ਵੀ ਕਮੈਂਟ ਕਰਿਆ ਕਰੋ ਵੀ ਕਿੱਦਾਂ ਦੇ ਤੁਹਾਨੂੰ ਵਲੌਗ ਲੱਗਦੇ ਆ ਤੇ ਕਿਹੜੀ ਕਿਹੜੀ ਜਗ੍ਹਾ ਤੋਂ ਵੇਖਦੇ ਜੇ ਵਲੌਗ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੇਰੇ ਵੀਰ ਭਰਾ ਚੈਨਲ ਨੂੰ ਜ਼ਰੂਰ ਕਰਿਓ ਸਬਸਕ੍ਰਾਈਬ RanaSimar vlog ਵੇਖਣ ਵਾਸਤੇ। ਤੇ ਦੱਸਿਓ ਵੀਰ ਕਮੈਂਟ ਕਰਕੇ ਵੀ ਕਿੱਥੋਂ ਕਿੱਥੋਂ ਵੇਖਦੇ ਮੇਰੇ ਵੀਰ ਭਰਾ ਸਾਰੇ। ਲਓ ਜੀ, ਅੱਜ ਪੱਕਣ ਲੱਗੀਆਂ ਸਾਡੇ ਘਰ ਗੋਭੀ ਵਾਲੇ ਪਰੌਂਠੇ। ਤੇ ਅਜੇ ਤੇ ਕੁੜੀ ਨਾ ਕੀ ਆਟਾ ਹੀ ਗੁੰਨ੍ਹਣ ਡਈ ਓ। ਅੱਜ ਪੱਕ ਜਾਣਗੀਆਂ ਕਿ 2-3 ਦਿਨ ਲੱਗਣਗੇ?
ਪੱਕ ਜਾਣਗੀਆਂ।
ਸ਼ੁਕਰ ਆ ਕਿਤੇ ਮੈਂ ਪੱਕ ਜਾਣ ਅੱਜ ਨਾ। ਚਲੋ ਕੋਈ ਨਹੀਂ, ਖਾਂਦੇ ਆਂ ਠਹਿਰ ਕੇ ਫਿਰ। ਹੋਰ ਬਾਕੀ ਵਧੀਆ ਸਾਰੇ ਠੀਕ ਠਾਕ? ਤੇ ਅਸੀਂ ਬੜੇ ਦਿਨਾਂ ਬਾਅਦ ਵਲੌਗ ਪਾਉਣ ਲੱਗੇ ਆਂ। ਤੇ ਮੇਰੇ ਭਰਾ ਸਾਰੇ ਜਾਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ RanaSimar vlog ਵੇਖਣ ਵਾਸਤੇ। ਤੇ ਦੱਸਿਓ ਕਮੈਂਟ ਕਰਕੇ ਵੀ ਕਿੱਥੋਂ ਕਿੱਥੋਂ ਵੇਖਦੇ ਜੇ ਤੁਸੀਂ, ਕਮੈਂਟ ਕਰਕੇ, ਪਿਆਰੇ ਪਿਆਰੇ ਕਮੈਂਟ ਕਰਕੇ ਸਾਰੇ ਜਣੇ ਦੱਸਿਓ। ਤੇ ਹੋਰ ਮੇਰੇ ਵੀਰ ਭਰਾ ਭੈਣਾਂ ਸਾਰੇ ਠੀਕ ਠਾਕ ਸਾਰੇ? ਹਾਂ ਹਾਂ, ਬਣ ਗਈ ਕਿ ਨਹੀਂ?
ਬਸ ਲੈ।
ਲਓ ਜੀ, ਸਾਡੀਆਂ ਹੋ ਗਈ ਗੋਭੀ ਵਾਲੇ ਪਰੌਂਠੇ ਤਿਆਰ ਹੀ ਹੋਣ ਵਾਲੇ ਆ, ਬਸ ਥੋੜ੍ਹਾ ਟਾਈਮ ਲੱਗਣਾ, ਵੇਟ ਨਹੀਂ ਹੋਣ ਡਈ।
ਬਾਹਰ ਬਹਿ ਕੇ ਵੇਟ ਕਰੋ।
ਬਾਹਰ ਬਹਿ ਕੇ ਹੀ ਵੇਟ ਕਰਨੀ ਪੈਣੀ, ਹੋਰ ਮੈਂ ਕਿਹੜਾ ਰਸੋਈ 'ਚ ਬਹਿਣ ਲੱਗਾ ਆਂ। ਤੇ ਇੱਧਰ ਸਾਡਾ ਗੈਸ ਵੀ ਚਾਲੂ ਹੋ ਗਿਆ ਆ ਤੇ ਇੱਧਰ ਪਰੌਂਠੇ ਵੀ ਪੱਕਣ ਲੱਗੇ ਆ ਤੇ ਅਸੀਂ ਇੱਥੇ ਬਹਿ ਕੇ ਖਾਵਾਂਗੇ, ਪਰ ਅਜੇ ਨਹੀਂ, ਅਜੇ 20 ਮਿੰਟ ਠਹਿਰ ਕੇ ਖਾਵਾਂਗੇ, ਐਡੀ ਛੇਤੀ ਨਹੀਂ ਖਾਂਦੇ ਅਜੇ।
20 ਮਿੰਟ ਨਹੀਂ ਲੱਗਣੇ।
ਹਾਂ।
ਓਨਲੀ 5 ਮਿੰਟ।
ਕਿੰਨੇ?
5 ਮਿੰਟ।
ਅੱਛਾ, 5 ਮਿੰਟਾਂ 'ਚ ਤੂੰ ਸ਼ਕਤੀਮਾਨ ਹੈ ਜਿਹੜਾ ਤਿਆਰ ਕਰ ਦੇਂਗੀ ਮਿੰਟ 'ਚ? ਅਜੇ ਤਾਂ ਮੈਨੂੰ ਲੱਗਦਾ ਤਵੇ ਨੂੰ ਸੇਕ ਵੀ ਨਹੀਂ ਲੱਗਾ ਤੇ ਤੂੰ ਕਹਿੰਦੀ 5 ਮਿੰਟ 'ਚ ਤਿਆਰ ਹੋ ਜਾਣੇ ਆ। ਹੈਂ? ਚੱਲ ਕੋਈ ਨਹੀਂ, ਟਾਈਮ ਥੋੜ੍ਹਾ ਜਿਹਾ ਲੱਗਦਾ ਹੀ ਆ, ਚੱਲ ਬਣ ਜਾਣਗੇ। ਲਓ ਜੀ, ਸਾਡੀ ਪਹਿਲੀ ਰੋਟੀ ਹੋ ਗਈ ਕਾਮਯਾਬ। ਤੇ ਇੱਧਰ ਬਸ ਇੱਧਰ ਰੋਟੀਆਂ ਹੁਣ ਪੱਕਣ ਡੈ ਪਈਆਂ ਆ। ਥੋੜ੍ਹਾ ਜਿਹਾ ਢਿੱਡ ਨੂੰ ਵੀ ਹੋਇਆ ਵੀ ਹਾਂ ਵੀ ਹਾਂ ਵੀ ਪੱਕ ਗਈ ਹੈ, ਪੱਕ ਗਈ, ਟੈਨਸ਼ਨ ਨਾ ਲੈ ਤੂੰ। ਤੇ ਹੋਰ ਬਾਕੀ ਠੀਕ ਠਾਕ? ਲਓ ਜੀ, ਪਹਿਲੀ ਰੋਟੀ ਦਾ ਹੋ ਗਿਆ ਸਵਾਗਤ। ਇੱਧਰੋਂ ਢਿੱਡ ਵੀ ਸਵਾਗਤ ਕਰਨ ਡਿਆ ਆ ਵੀ ਆਵੇ, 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 ਪਰ ਅਜੇ ਨਾ ਕੀ, ਅਜੇ ਤਵੇ ਤੇ ਜਾਵੇ, ਅਜੇ ਤਵਾ ਹੀ ਖਾਣ ਡਿਆ ਅਜੇ।
ਲਓ ਜੀ, ਸਾਡੇ ਇੱਧਰ ਪੀ ਲਈਏ ਪਾਣੀ ਥੋੜ੍ਹਾ ਜਿਹਾ। ਬਹੁਤ ਸ਼ਾਨਦਾਰ ਧੁੱਪ ਚੜ੍ਹੀ ਅੱਜ। ਤੇ ਹੋਰ ਮੇਰੇ ਵੀਰ ਭਰਾ ਸਾਰੇ ਠੀਕ ਠਾਕ ਆ? ਯਾਰ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਵੀ ਕਿੱਥੋਂ ਕਿੱਥੋਂ ਵੇਖਦੇ ਜੇ। ਤੇ ਫਿਰ ਸਾਨੂੰ ਵੀ ਥੋੜ੍ਹਾ ਜਿਹਾ ਹੁੰਦਾ ਵੀ ਸਾਡੇ ਵਲੋਗ ਵੀ ਕੋਈ ਵੇਖਦੇ ਆ। ਇੱਦਾਂ ਕਰਕੇ ਯਾਰ ਅਸੀਂ ਵੀ ਵਲੋਗ ਬਣਾ ਕੇ ਮੁੜ ਕੇ ਤੁਸੀਂ ਵੇਖਦੇ ਨਹੀਂ ਜੇ, ਸਾਡਾ ਵੀ ਮੁੜ ਕੇ ਹੋਰ ਤਰ੍ਹਾਂ ਹੁੰਦਾ ਮਨ ਨੂੰ ਵੀ ਯਾਰ ਕੋਈ ਵੇਖਦਾ ਤੇ ਹੈ ਨਹੀਂ ਆ। ਦਾ ਕੰਮ ਕਰਾਉਣ ਵਾਸਤੇ ਤੇ ਸਾਡੀ ਕਿਸਮਤ ਇੰਨੀ ਮਾੜੀ ਵੀ ਬੱਤੀ ਬੰਦ ਹੋ ਗਈ। ਤੇ ਉਹ ਵੀ ਵਲੋਗ ਬਣਿਆ ਪਿਆ, ਉਹਦੇ ਵਿੱਚ ਇਹਦੇ ਵਿੱਚ ਹੀ ਕਲਿੱਪਾਂ ਐਡ ਕਰਾਂਗੇ ਤੇ ਤੁਸੀਂ ਜ਼ਰੂਰ ਵੇਖਿਓ। ਤੇ ਅਸੀਂ ਹੁਣ ਫੇਰ ਸੋਮਵਾਰ ਜਾਣਾ ਅਸੀਂ ਫੇਰ ਉੱਥੇ ਸੁਵਿਧਾ ਕੇਂਦਰ, ਤੇ ਫੇਰ ਅਸੀਂ ਜਾ ਕੇ ਪ੍ਰੋਪਰ ਵਲੋਗ ਬਣਾ ਕੇ ਤੁਹਾਨੂੰ ਦਿਖਾਵਾਂਗੇ। ਤੇ ਅਜੇ ਤੇ ਨਹੀਂ ਕੰਮ ਹੋਇਆ ਤੇ ਹੁਣ ਜਾਵਾਂਗੇ। ਤੇ ਫਿਰ ਹੁਣ ਸਵੇਰੇ ਉੱਦਾਂ ਜਾਣਾ ਅਸੀਂ ਗੁਰਦੁਆਰੇ ਵੀ ਜਾਣਾ ਮੱਥਾ ਟੇਕਣ ਵਾਸਤੇ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਸਾਡੀ ਰੋਟੀ ਹੋ ਗਈ ਜੀ ਤਿਆਰ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਹੋਰ ਸੁਣਾਓ, ਬਾਕੀ ਵਧੀਆ ਠੀਕ ਠਾਕ? ਇੱਥੇ ਅਸੀਂ ਕਰਦੇ ਹਾਂ ਜੀ ਬਲੌਗ the and, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਮੈਂਟ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਬਲੌਗ ਤੁਸੀਂ ਵੇਖਦੇ ਜੇ। ਤੇ ਅਸੀਂ ਤੁਹਾਨੂੰ ਕੱਲ੍ਹ ਜਾਣਾ ਆ ਗੁਰਦੁਆਰੇ ਨਾਗੀਵਾਨ ਸਾਹਿਬ ਬਟਾਲੇ ਲਾਗੇ, ਤੇ ਤੁਹਾਨੂੰ ਉਸ ਗੁਰਦੁਆਰੇ ਦੇ ਦਰਸ਼ਨ ਵੀ ਕਰਾਵਾਂਗੇ। ਤੇ ਸਾਰੇ ਵੀਰ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।